ਅਜੇ ਥੱਲੇ ਰਿਕਾਰਡਿੰਗ ਲਾ ਲਈ ਹੁਣ ਮੜੀ।
1, 2,
13, 14,
3:45 ਵਜੇ 1 ਮਿੰਟ ਦੇ।
15,
ਰਾਸੀ ਬੋਲਦ ਜਗਤਾਰ ਸਿੰਘ ਲਖਸੀਂਹ ਦਾ ਚੱਲਦਾ ਵੇ।
16,
ਕਿਰਪਾਲ ਸਿੰਘ USA, Punjab Singh ਹੇਰ ਦਾ। ਬਹਿ ਕੇ ਮੇਰਾ ਵੀ ਸੰਦੀਪ ਸਿੰਘ।
17,
ਉੱਪਰਲੇ ਪਾਸੇ ਸਵਰਗਵਾਸੀ ਜੈਲਦਾਰ ਲక్ష్ਮਣ ਸਿੰਘ ਜੀ ਲਿੱਤਰਾ, ਜੈਲਦਾਰ ਰਣਵੀਰ ਸਿੰਘ ਲਿੱਤਰਾ,
18, 19,
ਸਤਨਾਮ ਸਿੰਘ ਜਗਤਪੁਰ, ਗਗਨ ਜਗਤਪੁਰ ਦਾ, ਬਾਲੀ ਜਗਤਪੁਰ ਦਾ ਚੱਲਦਾ ਵੇ।
20,
ਖਿਆਲ ਹੈ ਮੇਰਾ ਵੀਰ ਸੰਦੀਪ ਦੀ ਜਗੀਰ ਹਟਾਵਾ ਇਸ ਯੋਗ ਦਾ।
21।